Television ਨਾਲ ਜੁੜੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਅੱਜ ਗੱਲ ਕਰਾਂਗੇ ਆਪਾਂ ਸ਼੍ਰੋਮਣੀ ਅਕਾਲੀ ਦਲ ਬਾਰੇ, ਜੋ ਕਿ ਪੰਜਾਬ ਦੀ ਇੱਕ ਖੇਤਰੀ ਪਾਰਟੀ ਹੈ, ਜਿਹਦੇ ਤੇ ਲਗਾਤਾਰ ਕਾਫੀ ਸਮੇਂ ਤੋਂ ਸੰਕਟ ਚੱਲਿਆ ਆ ਰਿਹਾ ਤੇ ਸੰਕਟ ਦਿਨੋਂ ਦਿਨ ਗਹਿਰਾ ਹੁੰਦਾ ਜਾ ਰਿਹਾ ਹੈ। 17 ਦੀ ਗੱਲ ਕਰੀਏ ਤਾਂ ਪਾਰਟੀ ਸੱਤਾ ਤੋਂ ਬਾਹਰ ਰਹੀ, 22 ਦੀ ਗੱਲ ਕਰੀਏ ਤਾਂ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ, ਸ਼੍ਰੋਮਣੀ ਅਕਾਲੀ ਦਲ ਦੀਆਂ ਸਿਰਫ 3 ਸੀਟਾਂ ਰਹਿ ਗਈਆਂ, 3 ਸੀਟਾਂ 'ਤੇ ਸਿਮਟ ਕੇ ਰਹਿ ਗਈ। ਤੇ ਹੁਣ ਸੁਖਬੀਰ ਬਾਦਲ ਜੋ ਕਿ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੀ, ਉਹਨਾਂ ਨੇ ਪ੍ਰਧਾਨਗੀ ਤੋਂ ਅਸਤੀਫਾ ਦੇ ਰੱਖਿਆ ਹੈ। ਤੇ ਉਹਦੇ ਬਾਰੇ ਆਪਾਂ ਗੱਲ ਕਰਾਂਗੇ ਕਿ ਉਹਦਾ ਆਉਣ ਵਾਲੇ ਸਮੇਂ 'ਚ ਪਾਰਟੀ 'ਤੇ ਕੀ ਅਸਰ ਰਹੂਗਾ, ਤੇ ਉਹਦੇ ਬਾਰੇ ਗੁਰਜਿੰਦਰ ਸਿੰਘ ਬਾਈ ਤੋਂ ਪੁੱਛਦੇ ਹਾਂ ਆਪਾਂ। ਹਾਂਜੀ ਬਾਈ, ਤੁਹਾਨੂੰ ਕੀ ਲੱਗਦਾ ਹੈ ਕਿ ਜਿਵੇਂ ਪਾਰਟੀ ਦਾ ਜੋ ਸੰਕਟ ਚੱਲ ਰਿਹਾ, ਦਿੱਕਤਾਂ ਆ ਰਹੀਆਂ ਲਗਾਤਾਰ ਪਾਰਟੀ ਨੂੰ, ਇਹਦਾ ਅੱਗੇ ਜਾ ਕੇ ਕੀ ਅਸਰ ਹੋਊਗਾ, ਕੀ ਭਵਿੱਖ ਹੈ ਪਾਰਟੀ ਦਾ, ਪੰਜਾਬ ਦੀ ਪੋਲੀਟਿਕਸ 'ਤੇ ਕੀ ਅਸਰ ਪਊਗਾ ਇਹਦਾ?
ਜੀ ਦੇਖੋ, ਜਿਹੜਾ ਅਮਨ ਜੀ, ਇਹ ਸ਼੍ਰੋਮਣੀ ਅਕਾਲੀ ਦਲ ਪਾਰਟੀ ਦਾ ਸੰਕਟ ਹੈ। ਇਸ ਸੰਕਟ ਬਾਰੇ, ਸ਼੍ਰੋਮਣੀ ਅਕਾਲੀ ਦਲ ਬਾਰੇ ਆਪਾਂ ਨੇ ਆਪਣੇ ਇਸ Sath Television channel ਦੇ ਉੱਪਰ ਕਈ ਵਾਰ ਅਲੱਗ-ਅਲੱਗ ਗੈਸਟਾਂ ਦੇ ਨਾਲ ਗੱਲ ਕੀਤੀ ਹੈ, ਜਿਨ੍ਹਾਂ ਨੇ ਬੜੇ ਹੀ ਡੀਪ ਦੇ ਵਿੱਚ ਜਾ ਕੇ ਦੱਸਿਆ ਕਿ ਸ਼੍ਰੋਮਣੀ ਅਕਾਲੀ ਦਲ ਦੇ ਆਹ ਹਾਲਾਤ ਕਿਉਂ ਬਣੇ। ਜੇਕਰ ਸ਼੍ਰੋਮਣੀ ਅਕਾਲੀ ਦਲ ਉਹ ਫਰਸ਼ ਤੋਂ ਅਰਸ਼ ਤੱਕ ਗਈ ਤੇ ਅਰਸ਼ ਤੋਂ ਫਰਸ਼ ਤੱਕ ਆਈ ਤਾਂ ਉਹਦੇ ਕਾਰਨ ਕੀ ਨੇ। ਦੇਖੋ, ਕਈ ਵਾਰ ਇਸ ਬਾਰੇ ਆਪਾਂ ਗੱਲ ਕਰ ਚੁੱਕੇ ਹਾਂ। ਅੱਜ ਆਪਾਂ ਇਸ ਕਰਕੇ ਇਹਦੇ ਤੇ ਗੱਲ ਕਰ ਰਹੇ ਹਾਂ ਕਿ ਅੱਜ ਤੋਂ 2-3 ਦਿਨ ਪਹਿਲਾਂ ਸੁਖਬੀਰ ਸਿੰਘ ਬਾਦਲ ਨੇ ਅਸਤੀਫਾ ਦੇ ਦਿੱਤਾ। ਸੁਖਬੀਰ ਸਿੰਘ ਬਾਦਲ ਜਿਹੜੇ ਪ੍ਰਧਾਨ ਲੰਮੇ ਸਮੇਂ ਤੋਂ ਚੱਲੇ ਆ ਰਹੇ ਸੀ ਸ਼੍ਰੋਮਣੀ ਅਕਾਲੀ ਦਲ ਦੇ, ਉਹਨਾਂ ਨੇ ਅਸਤੀਫਾ ਦੇ ਦਿੱਤਾ। ਦੇਖੋ, ਸੁਖਬੀਰ ਸਿੰਘ ਬਾਦਲ ਦੇ ਅਸਤੀਫੇ ਦੀ ਜਿਹੜੀ ਮੰਗ ਹੈ, ਇਹ ਮੰਗ ਪਾਰਟੀ ਦੇ ਅੰਦਰੋਂ ਉੱਠ ਰਹੀ ਸੀ। ਜਦੋਂ 2024 ਦੀ ਲੋਕ ਸਭਾ ਦੀ ਇਲੈਕਸ਼ਨ ਸੀ, ਉਸ ਤੋਂ ਪਹਿਲਾਂ ਤਾਂ ਇਹ ਮੰਗ ਪਾਰਟੀ ਦੇ ਅੰਦਰ ਸੀ। ਜਦੋਂ ਪਾਰਟੀ ਦੀ ਜ਼ਮਾਨਤ ਜ਼ਬਤ ਹੋ ਗਈ 24 ਦੀ ਲੋਕ ਸਭਾ ਚੋਣਾਂ ਦੇ ਵਿੱਚ, ਤਾਂ ਉਦੋਂ ਇਹ ਜਿਹੜੀ ਬਗਾਵਤ ਸੀ, ਬਗਾਵਤ ਖੁੱਲ੍ਹ ਕੇ ਸਾਹਮਣੇ ਆ ਗਈ ਸੁਖਬੀਰ ਸਿੰਘ ਬਾਦਲ ਦੇ ਖਿਲਾਫ। ਤੁਸੀਂ ਦੇਖੋ ਕਿ ਜਿਹੜੇ ਵੱਡੇ ਲੀਡਰ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ, ਬੀਬੀ ਜਗੀਰ ਕੌਰ, ਸਿਕੰਦਰ ਸਿੰਘ ਮਲੂਕਾ, ਚਰਨਜੀਤ ਸਿੰਘ ਬਰਾੜ ਤੇ ਵਡਾਲਾ ਸਾਹਿਬ, ਕਿੰਨੇ ਹੀ, ਜਾਂ ਗਗਨਦੀਪ ਸਿੰਘ ਬਰਨਾਲਾ ਜਿਹੜੇ ਬਰਨਾਲਾ ਫੈਮਿਲੀ ਦੇ ਵਿੱਚ ਆਉਂਦੇ ਨੇ, ਇਹ ਉਹ ਨਾਮ ਨੇ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਇੱਕ ਵੱਡੇ ਲੀਡਰ ਨੇ, ਵੱਡੀਆਂ ਪੋਜੀਸ਼ਨਾਂ ਤੇ ਰਹੇ ਨੇ ਤੇ ਮਾੜੇ ਸਮੇਂ ਦੇ ਵਿੱਚ, ਚੰਗੇ ਸਮੇਂ ਦੇ ਵਿੱਚ ਪਾਰਟੀ ਦੇ ਨਾਲ ਖੜ੍ਹਦੇ ਰਹੇ ਨੇ, ਵਜ਼ੀਰੀਆਂ ਵੀ ਲਈਆਂ ਨੇ ਤੇ ਪਾਰਟੀ ਦੇ ਜਿਹੜੇ ਸੰਘਰਸ਼ ਨੇ ਉਹਨਾਂ ਨੂੰ ਵੀ ਸੰਘਰਸ਼ਾਂ ਨੂੰ ਹੰਢਾਇਆ। ਯਾਨੀ ਕਿ ਜੇਕਰ ਪਾਰਟੀ ਦੇ ਵਿੱਚ ਇੱਕ ਸੰਘਰਸ਼ਾਂ ਦਾ ਰੋਲ ਰਿਹਾ, ਉਸ ਰੋਲ ਦੇ ਵਿੱਚ ਵੀ ਇਹ ਲੋਕ ਰਹੇ। ਜੇਕਰ ਪਾਰਟੀ ਸੱਤਾ ਦੇ ਵਿੱਚ ਰਹੀ ਤਾਂ ਸੱਤਾ ਦਾ ਵੀ ਇਹ ਲੋਕ ਹਿੱਸਾ ਬਣਦੇ ਰਹੇ।
ਜੀ।
ਹੁਣ ਜਿਹੜਾ ਸ਼੍ਰੋਮਣੀ ਅਕਾਲੀ ਦਲ ਦਾ ਸੰਕਟ ਹੈ, ਦੇਖੋ ਸ਼੍ਰੋਮਣੀ ਅਕਾਲੀ ਦਲ ਪਹਿਲਾਂ ਤਾਂ ਪੰਜਾਬ ਦੀ ਜਿਹੜੀ ਹਿਸਟਰੀ ਰਹੀ ਹੈ ਉਹ ਅਮਨ ਜੀ ਇੱਦਾਂ ਰਹੀ ਹੈ ਕਿ ਪੰਜਾਬ ਦੇ ਵਿੱਚ ਕੋਈ ਸਰਕਾਰ ਆਪਣਾ ਸਮਾਂ ਪੂਰਾ ਨਹੀਂ ਸੀ ਕਰਦੀ।
ਜਦੋਂ 97 ਦੇ ਵਿੱਚ ਪ੍ਰਕਾਸ਼ ਸਿੰਘ ਬਾਦਲ ਹੋਰਾਂ ਦੀ ਅਗਵਾਈ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਸੱਤਾ ਦੇ ਵਿੱਚ ਆਉਂਦਾ, ਤਾਂ 97 ਤੋਂ ਲੈ ਕੇ ਉਹ ਸਰਕਾਰ ਜਿਹੜੀ ਚੱਲਦੀ ਹੈ, ਉਹ ਸਰਕਾਰ ਚੱਲਦੀ ਹੈ 2002 ਤੱਕ। 2 ਦੇ ਵਿੱਚ ਕੈਪਟਨ ਸਾਹਿਬ ਆ ਜਾਂਦੇ ਨੇ ਤੇ 2 ਤੋਂ ਲੈ ਕੇ 7 ਤੱਕ ਕੈਪਟਨ ਅਮਰਿੰਦਰ ਸਿੰਘ ਪੰਜਾਬ ਦੇ ਵਿੱਚ ਆਪਣਾ ਉਹ ਸਿੱਕਾ ਚਲਾਉਂਦੇ ਨੇ, ਮੁੱਖ ਮੰਤਰੀ ਰਹਿੰਦੇ ਨੇ। 7 ਦੇ ਵਿੱਚ ਫਿਰ ਸ਼੍ਰੋਮਣੀ ਅਕਾਲੀ ਦਲ ਵਾਪਸੀ ਕਰ ਜਾਂਦਾ। 7 ਤੋਂ ਲੈ ਕੇ 12 ਤੱਕ 5 ਸਾਲ ਬਣਦੇ ਨੇ। 12 ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਰਿਪੀਟ ਕਰ ਜਾਂਦੀ ਹੈ ਸਰਕਾਰ। 12 ਤੋਂ ਲੈ ਕੇ ਫਿਰ 17 ਤੱਕ ਚੱਲਦੀ ਹੈ। ਯਾਨੀ ਕਿ ਜਿਹੜਾ 10 ਸਾਲ ਦਾ ਸਮਾਂ ਸ਼੍ਰੋਮਣੀ ਅਕਾਲੀ ਦਲ ਦਾ, 7 ਤੋਂ ਲੈ ਕੇ 17 ਤੱਕ ਦਾ, ਇਹ ਸਮਾਂ ਸ਼੍ਰੋਮਣੀ ਅਕਾਲੀ ਦਲ ਦੇ ਇੱਕ ਪੂਰੇ ਜੀਵਨ ਦੇ ਵਿੱਚ ਬੜਾ ਮਹੱਤਵਪੂਰਨ ਜਿਹੜਾ ਰੋਲ ਹੈ, ਉਹ ਰੋਲ ਅਦਾ ਕਰਦਾ। ਇਹ ਉਹ ਦਿਨ ਵੀ ਨੇ ਜਦੋਂ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਪੋਲੀਟੀਕਲ ਲੈਗੇਸੀ ਸੀ, ਉਹ ਵੀ ਚੇਂਜ ਹੁੰਦੀ ਦਿਖਾਈ ਦਿੱਤੀ। ਇਹ ਉਹ ਦਿਨ ਵੀ ਸੀ ਜਦੋਂ ਸ਼੍ਰੋਮਣੀ ਅਕਾਲੀ ਦਲ ਜਿਹੜੀ ਇੱਕ ਪੰਥਕ ਪਾਰਟੀ ਸੀ, ਉਹ ਪੰਥਕ ਪਾਰਟੀ ਦੇ ਵਿੱਚ ਵਪਾਰ ਸ਼ਾਮਲ ਹੁੰਦਾ ਦਿਖਾਈ ਦਿੱਤਾ। ਇੱਥੇ ਜਿਹੜਾ ਇੱਕ ਫੇਜ਼ ਸੀ ਪੋਲੀਟੀਕਲ ਪਾਰਟੀ ਦਾ ਜਾਂ ਪੰਥ ਵਾਲਾ ਫੇਜ਼ ਸੀ, ਉਹਦੇ 'ਚ ਵੀ ਤੁਸੀਂ ਇਹ ਕਹਿ ਲਓ ਕਿ ਗਿਰਾਵਟ ਆਉਂਦੀ ਹੋਈ ਦਿਖਾਈ ਦਿੱਤੀ। ਉਹ ਜਿਹੜੀ ਆਮ ਇਹਦੇ ਲਈ ਸ਼੍ਰੋਮਣੀ ਅਕਾਲੀ ਦਲ ਦੇ ਲਈ ਸੰਕਟ ਬਣੀ। ਦੇਖੋ ਕਿ ਇਹੀ ਸਮਾਂ ਸੀ ਖਾਸ ਕਰਕੇ 12 ਤੋਂ ਲੈ ਕੇ 17 ਤੱਕ ਦਾ ਕਿ ਜਦੋਂ ਸ਼੍ਰੋਮਣੀ ਅਕਾਲੀ ਦਲ ਦੇ ਉੱਪਰ ਵੱਡੇ ਇਲਜ਼ਾਮ ਲੱਗੇ। ਇਲਜ਼ਾਮ ਲੱਗੇ ਕਿ ਤੁਸੀਂ ਪੰਥ ਤੋਂ ਲੈ ਕੇ ਵਪਾਰ ਤੱਕ ਦਾ ਜਿਹੜਾ ਸਫ਼ਰ ਹੈ, ਇਹ ਸਫ਼ਰ ਤੈਅ ਕੀਤਾ। ਇਹ ਇਲਜ਼ਾਮ ਵਿਰੋਧੀ ਧਿਰਾਂ ਨੇ ਲਾਏ, ਪੰਜਾਬ ਦੇ ਲੋਕਾਂ ਨੇ ਲਾਏ। ਇਸ ਤੋਂ ਬਾਅਦ ਜਿਹੜਾ ਇੱਕ ਬੜਾ ਮਹੱਤਵਪੂਰਨ ਰੋਲ ਸ਼੍ਰੋਮਣੀ ਅਕਾਲੀ ਦਲ ਦੀ ਜ਼ਿੰਦਗੀ ਦੇ ਵਿੱਚ ਆਉਂਦਾ, ਉਹ ਹੁੰਦਾ ਜਦੋਂ ਬੁਰਜ ਜਵਾਹਰ ਸਿੰਘ ਵਾਲਾ ਤੋਂ 2015 ਦੇ ਵਿੱਚ ਗੁਰੂ ਮਹਾਰਾਜ ਸਾਹਿਬ ਦੇ ਜਿਹੜੇ ਸਰੂਪ ਸੀ, ਉਹ ਸਰੂਪ ਚੋਰੀ ਕੀਤੇ ਗਏ ਤੇ ਪੋਸਟਰ ਲਾ ਕੇ ਚੈਲੰਜ ਕਰਕੇ ਬਰਗਾੜੀ ਦੇ ਵਿੱਚ ਗੁਰੂ ਮਹਾਰਾਜ ਸਾਹਿਬ ਦੇ ਜਿਹੜੇ ਅੰਗ ਸੀ, ਉਹ ਅੰਗ ਜ਼ਖਮੀ ਕੀਤੇ ਗਏ।
ਜੀ।
ਫਿਰ ਬਹਿਬਲ ਕਲਾਂ ਜਾਂ ਫਿਰ ਕੋਟਕਪੂਰਾ ਦੇ ਵਿੱਚ ਲਾਠੀ ਚਾਰਜ ਹੁੰਦਾ, ਦੋ ਜਿਹੜੇ ਸਿੰਘ ਨੇ ਉਹ ਸਿੰਘ ਸ਼ਹੀਦ ਹੋ ਜਾਂਦੇ ਨੇ। ਉਹਦੇ ਤੋਂ ਬਾਅਦ ਇੱਕ ਫਿਰ ਵੱਡੇ ਡੇਰੇ ਦਾ ਨਾਮ ਵਿੱਚ ਗੂੰਜਦਾ। ਸ਼੍ਰੋਮਣੀ ਅਕਾਲੀ ਦਲ ਦੇ ਉੱਪਰ ਵਿਰੋਧੀ ਧਿਰਾਂ ਇਲਜ਼ਾਮ ਲਾਉਂਦੀਆਂ ਨੇ ਕਿ ਇਹਨਾਂ ਨੇ ਬਚਾਅ ਕੀਤਾ, ਸੱਤਾ ਦੇ ਵਿੱਚ ਹੁੰਦਿਆਂ ਪ੍ਰੋਪਰ ਇਨਕੁਆਇਰੀ ਨਹੀਂ ਕੀਤੀ ਇਸ ਗੱਲ ਦੀ। ਉਹ ਇੱਕ ਇਹੋ ਜਿਹਾ ਫੇਜ਼ ਸੀ ਸ਼੍ਰੋਮਣੀ ਅਕਾਲੀ ਦਲ ਦੇ ਪੂਰੀ ਲਾਈਫ ਦੇ ਵਿੱਚ ਕਿ ਜਿਹਨੇ ਸ਼੍ਰੋਮਣੀ ਅਕਾਲੀ ਦਲ ਦੇ ਉੱਪਰ ਇੱਕ ਦਾਗ ਲਾਤਾ, ਉਹ ਦਾਗ ਜਿਹੜਾ ਹੁਣ ਤੱਕ ਧੋਇਆ ਨਹੀਂ ਗਿਆ। ਤੇ 17 ਦੇ ਵਿੱਚ ਤਾਂ ਫਿਰ ਸਰਕਾਰ ਚਲੀ ਜਾਂਦੀ ਹੈ। ਇਸ ਤੋਂ ਇਲਾਵਾ ਜੇਕਰ ਤੁਸੀਂ ਦੇਖੋ ਕਿ 17 ਤੋਂ ਬਾਅਦ ਜਿਹੜਾ ਸਮਾਂ ਆਉਂਦਾ ਸ਼੍ਰੋਮਣੀ ਅਕਾਲੀ ਦਲ ਦੇ ਉੱਪਰ, ਹਾਲਾਂਕਿ ਸ਼੍ਰੋਮਣੀ ਅਕਾਲੀ ਦਲ ਉਦੋਂ 16 ਕੁ ਸੀਟਾਂ, 16-17 ਕੁ ਸੀਟਾਂ ਸ਼੍ਰੋਮਣੀ ਅਕਾਲੀ ਦਲ ਨੂੰ ਆਈਆਂ ਸੀ, ਪਰ 17 ਤੋਂ ਬਾਅਦ ਲਗਾਤਾਰ ਸ਼੍ਰੋਮਣੀ ਅਕਾਲੀ ਦਲ ਸੱਤਾ ਦੇ ਬਾਹਰ ਹੋਣ ਦੇ ਬਾਵਜੂਦ ਵੀ ਸ਼੍ਰੋਮਣੀ ਅਕਾਲੀ ਦਲ ਆਪਣਾ ਜਿਹੜਾ ਗਰਾਊਂਡ ਸੀ ਪੋਲੀਟੀਕਲ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ, ਉਸ ਗਰਾਊਂਡ ਨੂੰ ਲੂਜ਼ ਕਰਦਾ ਰਿਹਾ। ਉਸ ਗਰਾਊਂਡ ਦੇ ਉੱਪਰ ਜਿਹੜੀ ਪਕੜ ਸੀ ਸ਼੍ਰੋਮਣੀ ਅਕਾਲੀ ਦਲ ਦੀ, ਉਹ ਪਕੜ ਜਾਂਦੀ ਰਹੀ, ਪਕੜ ਘਟਦੀ ਰਹੀ, ਖਤਮ ਹੁੰਦਾ ਰਿਹਾ ਅਸਰ ਸੀ ਜਿਹੜਾ। ਅੱਗੇ 22 ਦੀ ਚੋਣ ਆਉਂਦੀ ਹੈ। 22 ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਲਈ ਜਿਹੜੇ ਰਿਜ਼ਲਟ ਆਉਂਦੇ ਨੇ, ਉਹ ਰਿਜ਼ਲਟ ਸ਼੍ਰੋਮਣੀ ਅਕਾਲੀ ਦਲ ਕੀ ਪੂਰੇ ਪੰਜਾਬ ਨੂੰ ਵੀ ਮਤਲਬ ਉਹ ਕੋਈ ਸੋਚ ਨਹੀਂ ਸਕਦਾ ਕਿ ਇੰਨੀ ਗਿਰਾਵਟ ਆ ਸਕਦੀ ਹੈ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ। ਸਿਰਫ 3 ਸੀਟਾਂ ਆਉਂਦੀਆਂ ਨੇ ਸ਼੍ਰੋਮਣੀ ਅਕਾਲੀ ਦਲ ਨੂੰ। ਇੱਕ ਜਿੱਤਦੇ ਨੇ ਬੀਬਾ ਗਨੀਵ ਕੌਰ ਮਜੀਠੀਆ ਅੰਮ੍ਰਿਤਸਰ ਤੋਂ, ਤੇ ਇੱਕ ਜਿੱਤਦੇ ਨੇ ਡਾਕਟਰ ਸੁਖਵਿੰਦਰ ਸੁੱਖੀ ਬੰਗਾ ਤੋਂ, ਜੋ ਬਾਅਦ ਦੇ ਵਿੱਚ ਛੱਡ ਕੇ ਆਮ ਆਦਮੀ ਪਾਰਟੀ ਜੁਆਇਨ ਕਰ ਗਏ, ਜਾਂ ਮਨਪ੍ਰੀਤ ਅਯਾਲੀ ਆਪਣੀ ਸੀਟ ਬਚਾ ਲੈਂਦੇ ਨੇ ਦਾਖਾਂ ਤੋਂ। ਇਹ ਸਿਰਫ 3 ਸੀਟਾਂ, ਯਾਨੀ ਕਿ ਉਹ ਸ਼੍ਰੋਮਣੀ ਅਕਾਲੀ ਦਲ ਜਿਹਦਾ ਇੱਕ ਲੰਮਾ ਚੌੜਾ ਇਤਿਹਾਸ, ਉਹ ਸ਼੍ਰੋਮਣੀ ਅਕਾਲੀ ਦਲ 3 ਸੀਟਾਂ ਦੇ ਉੱਪਰ ਆ ਕੇ ਸੀਮਿਤ ਹੋ ਗਿਆ, ਜਿਹਨੂੰ ਕੋਈ ਸੋਚ ਵੀ ਨਹੀਂ ਸਕਦਾ ਕਿ ਜਿਸ ਨੇ 7 ਤੋਂ ਲੈ ਕੇ 17 ਤੱਕ ਦਾ ਸਮਾਂ ਦੇਖਿਆ ਸ਼੍ਰੋਮਣੀ ਅਕਾਲੀ ਦਲ ਦਾ, ਉਹ ਲੋਕ ਨਹੀਂ ਸੋਚ ਸਕਦੇ ਕਿ ਸ਼੍ਰੋਮਣੀ ਅਕਾਲੀ ਦਲ ਕਦੇ 3 ਸੀਟਾਂ ਤੱਕ ਵੀ ਸੀਮਿਤ ਹੋਊਗਾ। ਤੇ ਇਸ ਦਾ ਇੱਕ ਜਿਹੜਾ ਵੱਡਾ ਇੰਪੈਕਟ ਰਿਹਾ ਉਹ ਰਿਹਾ ਕਿਸਾਨ ਅੰਦੋਲਨ ਦਾ। ਜਦੋਂ ਕੋਵਿਡ ਦਾ ਟਾਈਮ ਸੀ ਉਦੋਂ ਬੀਜੇਪੀ ਨੇ 3 ਜਿਹੜੇ ਕਾਨੂੰਨ ਸੀ ਜਾਂ 3 ਉਦੋਂ ਬਿੱਲ ਸੀ, 3 ਬਿੱਲ ਲੈ ਕੇ ਆਂਦੇ ਬੀਜੇਪੀ ਸਰਕਾਰ ਨੇ। ਕੋਵਿਡ ਦੇ ਦੌਰਾਨ ਉਹ ਆਰਡੀਨੈਂਸ ਦੇ ਰੂਪ ਦੇ ਵਿੱਚ ਲੈ ਕੇ ਆਏ, ਕਿਉਂਕਿ ਪਾਰਲੀਮੈਂਟ ਬੈਠ ਨਹੀਂ ਸਕਦੀ, ਸਿਚੁਏਸ਼ਨ ਇਹੋ ਜਿਹੀ ਬਣੀ ਹੋਈ ਸੀ। ਉਦੋਂ ਕੀ ਹੋਇਆ ਕਿ ਪੂਰੇ ਪੰਜਾਬ ਦੇ ਵਿੱਚੋਂ, ਹਰਿਆਣਾ ਦੇ ਵਿੱਚੋਂ ਜਾਂ ਫਿਰ ਪੂਰੇ ਦੇਸ਼ ਦੇ ਵਿੱਚੋਂ ਜਿੱਥੇ ਜਿੱਥੇ ਕਿਸਾਨ ਅੰਦੋਲਨ ਸੀ, ਉਹਨਾਂ ਨੇ ਬੀਜੇਪੀ ਦੇ ਖਿਲਾਫ ਦਿੱਲੀ ਦੇ ਵਿੱਚ ਇੱਕ ਵੱਡਾ ਪ੍ਰਦਰਸ਼ਨ ਕੀਤਾ ਤੇ ਇੱਕ ਰੋਸ ਸੀ ਬੀਜੇਪੀ ਦੇ ਖਿਲਾਫ। ਤੇ ਉੱਥੇ ਹੀ ਬੀਜੇਪੀ ਦਾ ਅਲਾਇੰਸ ਸੀ ਪੰਜਾਬ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ, ਜੋ ਪੰਜਾਬ ਦੀ ਖੇਤਰੀ ਪਾਰਟੀ ਹੈ, ਇਸ ਪਾਰਟੀ ਦੇ ਨਾਲ ਅਲਾਇੰਸ ਸੀ ਸ਼੍ਰੋਮਣੀ ਅਕਾਲੀ ਦਲ ਦਾ। ਪਹਿਲੋਂ ਪਹਿਲ ਤਾਂ ਸ਼੍ਰੋਮਣੀ ਅਕਾਲੀ ਦਲ ਨੇ ਜਿਹੜੇ ਕਾਨੂੰਨ ਸੀ ਬੀਜੇਪੀ ਨੇ ਪਾਸ ਕੀਤੇ, ਜਦੋਂ ਇੱਕ ਪਾਸੇ ਸਾਰਾ ਪੰਜਾਬ ਕਹਿ ਰਿਹਾ ਸੀ ਕਿ ਇਹ ਕਾਨੂੰਨ ਠੀਕ ਨਹੀਂ ਹੈਗੇ, ਤਾਂ ਉਦੋਂ ਇਹ ਤਿੰਨੋਂ ਦੇ ਤਿੰਨ ਕਾਨੂੰਨਾਂ ਨੂੰ ਚੰਗਾ ਕਿਹਾ ਸ਼੍ਰੋਮਣੀ ਅਕਾਲੀ ਦਲ ਨੇ। ਉਹਨਾਂ ਨੇ ਕਿਹਾ ਕਿ ਸਾਨੂੰ ਭਰੋਸਾ ਬੀਜੇਪੀ ਮਾੜਾ ਨਹੀਂ ਕਰ ਸਕਦੀ, ਇਹ ਜੋ ਕਾਨੂੰਨ ਨੇ ਇਹ ਕਿਸਾਨਾਂ ਦੀ ਭਲਾਈ ਦੇ ਵਿੱਚ ਭਲਾਈ ਦੇ ਲਈ ਬਣਾਏ ਹੋਏ ਨੇ, ਇਹ ਕਿਸਾਨਾਂ ਦੇ ਹਿੱਤਾਂ ਦੇ ਲਈ ਕਾਨੂੰਨ ਬਣਾਏ ਹੋਏ ਨੇ, ਇਹ ਗੱਲ ਕਹੀ। ਨਾਲੋਂ ਨਾਲ ਜੋ ਵੱਡੇ ਬਾਦਲ ਸਾਹਿਬ ਹੋਰਾਂ ਤੋਂ ਇੱਕ ਵੀਡੀਓ ਪਵਾਤੀ ਸ਼੍ਰੋਮਣੀ ਅਕਾਲੀ ਦਲ ਨੇ, ਜਿਹਦੇ 'ਚ ਕਿਹਾ ਗਿਆ ਕਿ ਵੱਡੇ ਬਾਦਲ ਸਾਹਿਬ ਨੇ ਭਰੋਸਾ ਦਵਾਇਆ ਕਿ ਤੁਸੀਂ ਸਾਡੀ ਗੱਲ ਮੰਨੋ, ਜਿਹੜੇ ਆਹ ਕਾਨੂੰਨ ਨੇ ਆਹ ਕਾਨੂੰਨ ਠੀਕ ਨੇ, ਪਰ ਨਹੀਂ, ਪੰਜਾਬੀਆਂ ਨੇ ਗੱਲ ਨਹੀਂ ਮੰਨੀ। ਅਖੀਰ ਕੀ ਹੁੰਦਾ ਕਿ ਪੰਜਾਬ ਦੇ ਵਿੱਚ ਸਟਰਗਲ ਸ਼ੁਰੂ ਹੋ ਜਾਂਦਾ। ਉਗਰਾਹਾਂ ਜਥੇਬੰਦੀ ਜਿਹੜੀ ਇੱਕ ਵੱਡੀ ਕਿਸਾਨ ਜਥੇਬੰਦੀ ਹੈ, ਜਿਹਨਾਂ ਦਾ ਇੱਕ ਵੱਡਾ ਕੇਡਰ ਹੈ, ਉਹ 2 ਧਰਨੇ ਲਾਉਂਦੇ ਨੇ। ਧਰਨੇ ਸ਼ੁਰੂ ਹੁੰਦੇ ਨੇ 15 ਸਤੰਬਰ 2021 ਤੋਂ, ਤੇ ਔਰ ਤੁਸੀਂ ਦੇਖੋ ਕਿ ਇੱਕ ਧਰਨਾ ਲੱਗਦਾ ਪਟਿਆਲਾ ਦੇ ਵਿੱਚ 15 ਸਤੰਬਰ ਤੋਂ ਲੈ ਕੇ 21 ਤਰੀਕ ਤੱਕ ਚੱਲਦਾ। ਦੂਜਾ ਧਰਨਾ ਲੱਗਦਾ ਇਸੇ ਤਰੀਕ ਨੂੰ 15 ਤੋਂ 21 ਤੱਕ, ਉਹ ਲੱਗਦਾ ਪਿੰਡ ਬਾਦਲ ਸਾਹਿਬ ਦੀ ਕੋਠੀ ਦੇ ਅੱਗੇ, ਪਿੰਡ ਬਾਦਲ ਦੇ ਵਿੱਚ ਸੁਖਬੀਰ ਸਿੰਘ ਬਾਦਲ ਹੋਰਾਂ ਦੀ ਕੋਠੀ ਹੈ, ਉਸ ਕੋਠੀ ਦੇ ਅੱਗੇ ਧਰਨਾ ਲੱਗਦਾ। ਧਰਨਾ ਇਸ ਕਰਕੇ ਲੱਗਦਾ, ਸਿੰਬਲ ਇਸ ਕਰਕੇ ਉਹ ਚੀਜ਼ ਬਣਦੀ ਹੈ ਇਮਾਰਤ, ਕਿਉਂਕਿ ਬੀਬਾ ਹਰਸਿਮਰਤ ਕੌਰ ਬਾਦਲ ਜਿਹੜੇ ਪੰਜਾਬ ਦੇ ਵਿੱਚੋਂ ਲੋਕ ਸਭਾ ਦੇ ਮੈਂਬਰ ਨੇ ਤੇ ਪੰਜਾਬ ਤੋਂ ਜਾ ਕੇ ਦਿੱਲੀ ਦੇ ਵਿੱਚ ਉਹ ਜਿੱਤ ਕੇ ਬੈਠੇ ਹੋਏ ਨੇ ਪਾਰਲੀਮੈਂਟ ਦੇ ਵਿੱਚ, ਫੂਡ ਮਿਨਿਸਟਰੀ ਉਹਨਾਂ ਦੇ ਕੋਲ ਹੈ, ਯਾਨੀ ਕਿ ਮੋਦੀ ਕੈਬਨਿਟ ਦਾ ਇੱਕ ਹਿੱਸਾ ਨੇ ਬੀਬਾ ਹਰਸਿਮਰਤ ਕੌਰ ਬਾਦਲ। ਤੇ ਉਸ ਧਰਨੇ ਦੇ ਵਿੱਚ ਅਮਨ ਜੀ ਇੱਕ ਕਿਸਾਨ ਸੁਸਾਈਡ ਵੀ ਕਰ ਜਾਂਦਾ, ਜ਼ਹਿਰ ਪੀ ਕੇ ਆਪਣੀ ਜਾਨ ਹੈ ਜਿਹੜੀ ਉਹ ਜਾਨ ਗਵਾ ਦਿੰਦਾ ਉਹ ਕਿਸਾਨ। ਤੇ ਇਹ ਸਾਰੀਆਂ ਜਿਹੜੀਆਂ ਗੱਲਾਂ ਨੇ, ਇਹਨਾਂ ਦੇ ਨਾਲ ਕਿਸਾਨ ਸ਼੍ਰੋਮਣੀ ਅਕਾਲੀ ਦਲ ਨੂੰ ਕਿਸਾਨ ਅੰਦੋਲਨ ਦਾ ਇੱਕ ਜਿਹੜਾ ਵੱਡਾ ਇਫੈਕਟ ਹੈ, ਉਹ ਵੱਡਾ ਇਫੈਕਟ ਪੈਂਦਾ। ਅੱਗੇ ਜਾ ਕੇ ਕੀ ਹੁੰਦਾ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਬਾਹਰ ਆਉਣਾ ਪੈ ਜਾਂਦਾ ਬੀਜੇਪੀ ਤੋਂ, ਅਲਾਇੰਸ ਦੇ ਵਿੱਚੋਂ। ਸ਼੍ਰੋਮਣੀ ਅਕਾਲੀ ਦਲ ਬਾਹਰ ਆ ਜਾਂਦੀ ਹੈ ਅਲਾਇੰਸ ਤੋਂ, ਤੇ ਇਹਦਾ ਨੁਕਸਾਨ ਜੇਕਰ ਵੋਟ ਦੇ ਰੂਪ ਦੇ ਵਿੱਚ ਦੇਖਿਆ ਜਾਏ ਤਾਂ ਇੱਕ ਵੱਡਾ ਨੁਕਸਾਨ ਹੁੰਦਾ ਸ਼੍ਰੋਮਣੀ ਅਕਾਲੀ ਦਲ ਨੂੰ। ਪਰ ਜਦੋਂ 2022 ਦੀ ਚੋਣ ਹੁੰਦੀ ਹੈ, 22 ਦੇ ਵਿੱਚ ਸਿਰਫ 3 ਸੀਟਾਂ ਆਉਂਦੀਆਂ ਨੇ, ਜਿਹੜੀਆਂ ਸੀਟਾਂ ਤੁਹਾਨੂੰ ਮੈਂ 3 ਗਿਣਾਤੀਆਂ। ਤੇ 22 ਤੋਂ ਬਾਅਦ ਫਿਰ ਅੱਗੇ ਜਦੋਂ 24 ਦੀ ਚੋਣ ਹੁੰਦੀ ਹੈ, ਉਹ ਜਿਹੜੀ 24 ਦੀ ਚੋਣ ਸੀ, ਹਾਲਾਂਕਿ ਸ਼੍ਰੋਮਣੀ ਅਕਾਲੀ ਦਲ ਨੇ ਬਸਪਾ ਦੇ ਨਾਲ ਅਲਾਇੰਸ ਕਰ ਲਿਆ ਸੀ, ਸ਼੍ਰੋਮਣੀ ਅਕਾਲੀ ਦਲ ਨੇ ਬਸਪਾ ਦੇ ਨਾਲ ਅਲਾਇੰਸ ਕਰ ਲਿਆ ਸੀ, ਬੀਜੇਪੀ ਨੂੰ ਛੱਡ ਦਿੱਤਾ ਸੀ, ਮਾਇਆਵਤੀ ਹੋਰਾਂ ਦੇ ਨਾਲ ਅਲਾਇੰਸ ਹੋ ਗਿਆ ਸੀ। ਤੇ ਅੱਗੇ ਜਿਹੜੀਆਂ 24 ਦੀਆਂ ਚੋਣਾਂ ਆਉਂਦੀਆਂ ਨੇ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਇਕੱਲਿਆਂ ਲੜਦੀ ਹੈ ਆਪਣੀ, ਬੀਜੇਪੀ ਨਾਲ ਨਹੀਂ ਹੁੰਦੀ, ਹਾਲਾਂਕਿ 24 ਦੇ ਵਿੱਚ 22 ਦੇ ਵਿੱਚ ਵੀ ਨਾਲ ਨਹੀਂ ਸੀ। ਤੇ ਸ਼੍ਰੋਮਣੀ ਅਕਾਲੀ ਦਲ ਦੀ ਜ਼ਮਾਨਤ ਜ਼ਬਤ ਹੋ ਜਾਂਦੀ ਹੈ। ਸਿਰਫ ਤੇ ਸਿਰਫ ਜਿਹੜੀ ਬਠਿੰਡਾ ਸੀਟ ਸੀ, ਜਿੱਥੋਂ ਬੀਬਾ ਹਰਸਿਮਰਤ ਕੌਰ ਬਾਦਲ MP ਸੀ, ਉਹ ਸੀਟ ਬਚਾਉਣ ਦੇ ਵਿੱਚ ਕਾਮਯਾਬ ਰਹਿੰਦਾ ਸ਼੍ਰੋਮਣੀ ਅਕਾਲੀ ਦਲ। ਇਹ ਹਾਲਾਤ ਹੁੰਦੇ ਨੇ ਜਦੋਂ ਪਾਰਟੀ ਦੀਆਂ ਜ਼ਮਾਨਤਾਂ ਜ਼ਬਤ ਹੋ ਜਾਂਦੀਆਂ ਨੇ, ਚੰਦੂ ਮਾਜਰਾ ਸਾਹਿਬ ਵਰਗੇ ਵੱਡੇ ਲੀਡਰ ਅਨੰਦਪੁਰ ਸਾਹਿਬ ਤੋਂ ਹਾਰ ਜਾਂਦੇ ਨੇ, ਹੋਰ ਜਿਹੜੇ ਐਨ ਕੇ ਸ਼ਰਮਾ ਸਾਹਿਬ ਪਟਿਆਲੇ ਤੋਂ ਹਾਰ ਜਾਂਦੇ ਨੇ, ਕਿੰਨੇ ਹੀ ਲੀਡਰ ਹੋਰ ਜਿਹੜੇ ਸੀ, ਉਹ ਲੀਡਰ ਵਿਰਸਾ ਸਿੰਘ ਬਲਟੋਹਾ ਜਿਹੜੇ ਖਡੂਰ ਸਾਹਿਬ ਲੜੇ ਸੀ, ਉਹ ਸਾਰੇ ਹਾਰ ਜਾਂਦੇ ਨੇ। ਤਾਂ ਵਿੱਚੋਂ ਫਿਰ ਬਗਾਵਤ ਦਾ ਇੱਕ ਸੁਰ ਉੱਠਦਾ, ਬਗਾਵਤ ਦੀ ਬਿਗਲ ਵੱਜਦੀ ਹੈ ਕਿ ਸੁਖਬੀਰ ਸਿੰਘ ਬਾਦਲ ਅਸਤੀਫਾ ਦੇਵੇ। ਜਦੋਂ ਤੱਕ ਸੁਖਬੀਰ ਸਿੰਘ ਬਾਦਲ ਅਸਤੀਫਾ ਨਹੀਂ ਦਿੰਦਾ, ਉਦੋਂ ਤੱਕ ਪਾਰਟੀ ਦਾ ਉੱਠਣਾ ਮੁਸ਼ਕਲ ਹੈ, ਉਦੋਂ ਤੱਕ ਪਾਰਟੀ ਆਪਣੇ ਪੈਰਾਂ ਸਿਰ ਨਹੀਂ ਖੜੀ ਹੁੰਦੀ। ਇਹ ਇੱਕ ਗਰੁੱਪ ਪਾਰਟੀ ਦੇ ਵਿੱਚੋਂ ਹੀ ਇਹ ਮੰਗ ਉਠਾਉਂਦਾ, ਜਿਹਦੇ 'ਚ ਚੰਦੂ ਮਾਜਰਾ, ਬੀਬੀ ਜਗੀਰ ਕੌਰ, ਵਡਾਲਾ ਸਾਹਿਬ, ਤਮਾਮ ਤਰੀਕੇ ਦੇ ਲੀਡਰ ਸੀ, ਚਰਨਜੀਤ ਸਿੰਘ ਬਰਾੜ, ਸਿਕੰਦਰ ਸਿੰਘ ਮਲੂਕਾ, ਯਾਨੀ ਕਿ ਕਈ ਖਾਸੇ ਵੱਡੇ ਨਾਮ ਸੀ ਜਿਹੜੇ ਉਹ ਮੰਗ ਉਠਾਉਂਦੇ ਨੇ। ਤੇ ਉਹ ਆਪਣੀ ਉਸ ਮੰਗ ਨੂੰ ਨਾਮ ਦਿੰਦੇ ਨੇ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ, ਕਿ ਅਸੀਂ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਇੱਕ ਜਿਹੜੀ ਸੁਧਾਰ ਹੈ, ਸੁਧਾਰ ਲਹਿਰ ਅਸੀਂ ਚਲਾਉਣਾ ਚਾਹੁੰਦੇ ਹਾਂ ਕਿ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਸੁਧਾਰ ਆਵੇ। ਤੇ ਸ਼੍ਰੋਮਣੀ ਅਕਾਲੀ ਦਲ ਜਿਹੜਾ ਮੇਨ ਹੈ ਉਹ ਨਾਮ ਦਿੰਦਾ ਇਹਨਾਂ ਨੂੰ ਕਿ ਸੁਧਾਰੀਏ ਨੇ, ਤਾਂ ਅੱਜ ਤੱਕ ਤਾਂ ਵਿੱਚ ਹੀ ਰਹੇ ਨੇ, ਵਿੱਚ ਰਹਿ ਕੇ ਰਾਜ ਭਾਗ ਮਾਣਦੇ ਰਹੇ ਨੇ। ਅੱਜ ਜੇਕਰ ਪਾਰਟੀ ਦੇ ਉੱਪਰ ਮਾੜਾ ਸਮਾਂ ਆ ਗਿਆ ਤਾਂ ਇਹ ਲੋਕ ਛੱਡ ਕੇ ਜਾ ਰਹੇ ਨੇ। ਇਹ ਸ਼੍ਰੋਮਣੀ ਅਕਾਲੀ ਦਲ ਦੇ ਬੁਲਾਰਿਆਂ ਨੇ ਅਮਨ ਜੀ ਇਹ ਗੱਲ ਰੱਖੀ ਤੇ ਇਹ ਸਭ ਕੁਝ ਹੁੰਦਾ ਰਿਹਾ। ਤੇ ਉਸ ਤੋਂ ਬਾਅਦ ਫਿਰ ਅਕਾਲ ਤਖਤ ਸਾਹਿਬ ਦੇ ਜਥੇਦਾਰ ਕੋਲ ਜਾਣਾ, ਸੁਖਬੀਰ ਸਿੰਘ ਬਾਦਲ ਹੋਰਾਂ ਨੂੰ ਤਲਬ ਕਰ ਲੈਣਾ, ਤੇ ਉਸ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਸਾਹਿਬ ਹੋਰਾਂ ਨੂੰ ਤਨਖਾਹੀਆ ਕਰਾਰ ਦੇ ਦੇਣਾ, ਤੇ ਨਾਲੋਂ ਨਾਲ ਤੁਸੀਂ ਦੇਖੋ ਕਿ ਹਜੇ ਫੈਸਲਾ ਨਾ ਆਉਣਾ। ਇਹ ਸਭ ਤੋਂ ਪਹਿਲਾਂ ਸੁਖਬੀਰ ਸਿੰਘ ਬਾਦਲ ਨੇ ਅਸਤੀਫਾ ਆਪਣਾ ਦੇਤਾ। ਪਾਰਟੀ ਦੇ ਜਿਹੜੇ ਲੀਡਰ ਨੇ, ਵਰਕਰ ਨੇ, ਉਹਨਾਂ ਦਾ ਕਹਿਣਾ ਕਿ ਸੁਖਬੀਰ ਸਿੰਘ ਬਾਦਲ ਦਾ ਅਸਤੀਫਾ ਅਸੀਂ ਸਵੀਕਾਰ ਨਹੀਂ ਹੋਣ ਦਿਆਂਗੇ, ਇਹ ਗੱਲ ਠੀਕ ਨਹੀਂ ਹੈ, ਪਾਰਟੀ ਵੀ ਨਹੀਂ ਚਾਹੁੰਦੀ ਕਿ ਸੁਖਬੀਰ ਸਿੰਘ ਬਾਦਲ ਅਸਤੀਫਾ ਦੇਵੇ। ਦੂਜੇ ਪਾਸੇ ਦੂਜਾ ਗਰੁੱਪ ਕਹਿੰਦਾ ਕਿ ਦੇਰ ਆਏ ਦਰੁਸਤ ਆਏ, ਜਿਹੜਾ ਫੈਸਲਾ ਹੋਇਆ ਫੈਸਲਾ ਇਹ ਬੜਾ ਚੰਗਾ ਕਿ ਸੁਖਬੀਰ ਸਿੰਘ ਬਾਦਲ ਹੋਰਾਂ ਨੇ ਅਸਤੀਫਾ ਦੇਤਾ। ਇਹ ਅਮਨ ਜੀ ਗੱਲ ਨਾਲੋਂ ਨਾਲ ਜਿਹੜੀ ਹੈਗੀ ਆ ਉਹ ਚੱਲ ਰਹੀ ਹੈ। ਹੁਣ ਅੱਜ ਗੱਲ ਜਿੱਥੇ ਖੜੀ ਹੈ ਕਿ ਸੁਖਬੀਰ ਸਿੰਘ ਬਾਦਲ ਹੋਰਾਂ ਨੇ ਅਸਤੀਫਾ ਦੇ ਦਿੱਤਾ, ਪਾਰਟੀ ਕਹਿ ਰਹੀ ਹੈ ਕਿ ਅਸੀਂ ਇਸ ਅਸਤੀਫੇ ਨੂੰ ਸਵੀਕਾਰ ਨਹੀਂ ਕਰਾਂਗੇ, ਤੇ ਦੂਜਾ ਗਰੁੱਪ ਕਹਿ ਰਿਹਾ ਕਿ ਕਿਸੇ ਇਹੋ ਜਿਹੇ ਬੰਦੇ ਨੂੰ ਪ੍ਰਧਾਨ ਲਾਇਆ ਜਾਵੇ ਜਿਹੜਾ ਬੰਦਾ ਲੋਕ ਨਿਗਾਹ ਦੇ ਵਿੱਚ ਪ੍ਰਵਾਨ ਚੜ੍ਹਦਾ ਹੋਵੇ, ਲੋਕਾਈ ਦੇ ਵਿੱਚ ਜਿਹੜਾ ਬੰਦਾ ਕਬੂਲ ਹੋਵੇ, ਉਸ ਬੰਦੇ ਨੂੰ ਪ੍ਰਧਾਨ ਲਾਇਆ ਜਾਵੇ। ਦੇਖੋ ਕਿ ਇਕੱਲੇ ਸ਼੍ਰੋਮਣੀ ਅਕਾਲੀ ਦਲ ਜਾਂ ਪੰਜਾਬ ਦੇ ਲੋਕ ਨਹੀਂ, ਆਮ ਆਦਮੀ ਪਾਰਟੀ ਜਿਹੜੀ ਸੱਤਾ ਦੇ ਵਿੱਚ ਹੈ ਉਹਦੇ ਲੀਡਰ ਵੀ ਇਹ ਗੱਲ ਕਹਿ ਰਹੇ ਨੇ, ਖੁਦ ਮੁੱਖ ਮੰਤਰੀ ਸਾਹਿਬ ਵੀ ਇਹ ਗੱਲ ਕਹਿੰਦੇ ਨੇ, ਕਾਂਗਰਸ ਦੇ ਵੱਡੇ ਲੀਡਰ ਇਹ ਗੱਲ ਕਹਿੰਦੇ ਨੇ। ਉਹ ਕਹਿੰਦੇ ਨੇ ਕਿ ਪੰਜਾਬ ਦੀ ਖੇਤਰੀ ਪਾਰਟੀ ਹੈ ਸ਼੍ਰੋਮਣੀ ਅਕਾਲੀ ਦਲ, ਤੇ ਇਸ ਖੇਤਰੀ ਪਾਰਟੀ ਦਾ ਖਤਮ ਹੋਣਾ ਨਹੀਂ, ਜਿਉਂਦਾ ਰਹਿਣਾ ਬੜਾ ਜ਼ਰੂਰੀ ਹੈ। ਕਿ ਜੇਕਰ ਪੰਜਾਬ ਦੀ ਖੇਤਰੀ ਪਾਰਟੀ ਜਿਉਂਦਾ ਰਹੂਗੀ ਉਦੋਂ ਹੀ ਪੰਜਾਬ ਖੇਤਰ ਦੇ ਜਿਹੜੇ ਮੁੱਦੇ ਨੇ ਉਹਨਾਂ ਮੁੱਦਿਆਂ ਨੂੰ ਬਿਨਾਂ ਕਿਸੇ ਪ੍ਰੈਸ਼ਰ ਦੇ ਉਠਾਇਆ ਜਾਊਗਾ, ਕਿਉਂਕਿ ਇਹ ਗੱਲ ਤਾਂ ਨਿਰੋਲ ਹੈ ਕਿ ਜਿਹੜੀ ਪੰਜਾਬ ਦੀ ਪਾਰਟੀ ਹੋਊਗੀ ਉਹਦੇ ਤੇ ਪ੍ਰੈਸ਼ਰ ਨਹੀਂ ਹੋਊਗਾ। ਪਰ ਇੱਥੇ ਗੱਲ ਇੱਕ ਇਹ ਵੀ ਦੇਖਣ ਵਾਲੀ ਹੈ ਕਿ ਖੇਤਰੀ ਪਾਰਟੀ ਦਾ ਜਦੋਂ ਬੀਜੇਪੀ ਦੇ ਨਾਲ ਅਲਾਇੰਸ ਹੋ ਜਾਂਦਾ ਤਾਂ ਉਹ ਅਲਾਇੰਸ ਦੇ ਵਿੱਚ ਰਹਿ ਕੇ ਪੰਜਾਬ ਦੇ ਹੱਕਾਂ ਦੀ ਗੱਲ ਕਿੰਨੇ ਕੁ ਕਰ ਪਾਉਂਦੇ ਨੇ, ਜਿੰਨੀ ਕੁ ਉਹ ਇੱਕ ਆਜ਼ਾਦਾਨਾ ਤੌਰ ਦੇ ਉੱਪਰ ਕਰ ਸਕਦੇ ਸੀ, ਇਹ ਗੱਲ ਵੀ ਦੇਖਣ ਵਾਲੀ ਹੈ। ਹੁਣ ਅੱਜ ਦੀ ਸਥਿਤੀ ਇਹ ਹੈ ਕਿ ਸੁਖਬੀਰ ਸਿੰਘ ਬਾਦਲ ਹੋਰਾਂ ਨੇ ਅਸਤੀਫਾ ਦੇ ਦਿੱਤਾ, ਪਾਰਟੀ ਦਾ ਪ੍ਰਧਾਨ ਕਾਰਜਕਾਰੀ ਹੈਗੇ ਨੇ ਬਲਵਿੰਦਰ ਸਿੰਘ ਭੁੰਦੜ। ਸੁਧਾਰ ਲਹਿਰ ਵਾਲੇ ਕਹਿ ਰਹੇ ਨੇ ਕਿ ਚੰਗਾ ਹੋਇਆ ਅਸਤੀਫਾ ਦਿੱਤਾ, ਦੇਰ ਆਏ ਦਰੁਸਤ ਆਏ, ਕਿਸੇ ਹੋਰ ਬੰਦੇ ਨੂੰ ਜਿਹੜਾ ਪ੍ਰਧਾਨ ਹੈ ਉਹ ਪ੍ਰਧਾਨ ਲਾਇਆ ਜਾਵੇ। ਹੁਣ ਦੂਜਾ ਜਿਹੜਾ ਅਮਨ ਜੀ ਇੱਕ ਹੋਰ ਪਹਿਲੂ ਵੀ ਹੈਗਾ, ਉਹ ਹੈਗਾ ਕਿ ਸ਼੍ਰੋਮਣੀ ਅਕਾਲੀ ਦਲ ਬੜੇ ਘੱਟ ਚਾਂਸ ਨੇ ਕਿ ਬਤੌਰ ਬਿਨਾਂ ਬੀਜੇਪੀ ਤੋਂ ਸੱਤਾ ਦੇ ਵਿੱਚ ਆਵੇ। ਤਾਂ ਪੰਜਾਬ ਦੇ ਲੋਕ ਤਾਂ ਇਹ ਗੱਲ ਵੀ ਕਹਿੰਦੇ ਨੇ ਕਿ ਅੱਜ ਨਹੀਂ ਤਾਂ ਕੱਲ੍ਹ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਅਲਾਇੰਸ ਹੈ ਉਹ ਅਲਾਇੰਸ ਬੀਜੇਪੀ ਨਾਲ ਹੋਏਗਾ, ਪੱਕਾ ਹੋਏਗਾ। ਦੇਖੋ ਇਹਦੇ 'ਚ ਕੋਈ ਦੋ ਰਾਵਾਂ ਵੀ ਨਹੀਂ ਹੈ ਜਾਂ ਇਹ ਗੱਲ ਗਲਤ ਵੀ ਨਹੀਂ ਹੈ ਕਿ ਪੋਲੀਟੀਕਲੀ ਅਲਾਇੰਸ ਨੇ, ਇਹ ਤਾਂ ਰਾਜਨੀਤਿਕ ਗੱਠਜੋੜ ਨੇ, ਇਹ ਤਾਂ ਪਾਰਟੀਆਂ ਦੇ ਆਪਸ ਦੇ ਵਿੱਚ ਹੋਣੇ ਹੁੰਦੇ ਨੇ, ਕਿਉਂਕਿ ਬੀਜੇਪੀ ਦਾ ਪੰਜਾਬ ਦੇ ਵਿੱਚ ਇੱਕ ਵੋਟ ਪਰਸੈਂਟੇਜ ਹੈ, ਉਹਦਾ ਲਾਹਾ ਸ਼੍ਰੋਮਣੀ ਅਕਾਲੀ ਦਲ ਨੂੰ ਹੋਊਗਾ। ਜੋ ਸ਼੍ਰੋਮਣੀ ਅਕਾਲੀ ਦਲ ਦਾ ਕੇਡਰ ਹੈ ਗਰਾਊਂਡ ਲੈਵਲ ਦੇ ਉੱਪਰ, ਉਹਦਾ ਜਿਹੜਾ ਫਾਇਦਾ ਉਹ ਫਾਇਦਾ ਬੀਜੇਪੀ ਪਾਰਟੀ ਨੂੰ ਹੋਊਗਾ। ਕਿ ਜੇਕਰ ਮਿਲ ਕੇ ਇਹ ਤੁਰਨਗੇ ਤਾਂ ਕਿਤੇ ਸਰਕਾਰ ਦੇ ਨੇੜੇ ਲੱਗ ਸਕਦੇ ਨੇ, ਨਹੀਂ ਜਿਵੇਂ ਲੋਕਾਂ ਦੇ ਸਵਾਲ ਵੀ ਨੇ ਕਿ ਕੀ ਯਾਰ 2027 ਦੇ ਵਿੱਚ ਜਿਹੜੀ ਹੈਗੀ ਹੈ ਸਰਕਾਰ ਬਣ ਜੂਗੀ ਉਹ ਅਕਾਲੀਆਂ ਦੀ? ਕਹਿੰਦੇ ਉਹ ਲੋਕ ਕੀ ਸੋਚਦੇ ਨੇ ਫਿਰ ਬਣੂਗੀ ਤਾਂ ਜੇ ਬੀਜੇਪੀ ਨਾਲ ਅਲਾਇੰਸ ਹੋਊਗਾ। ਮਤਲਬ ਅਸੀਂ ਨਹੀਂ ਕਹਿੰਦੇ, ਇਹ ਜੋ ਲੋਕਾਂ ਦੀ ਪਰਸੈਪਸ਼ਨ ਹੈਗੀ ਆ ਉਹਦੇ ਤੇ ਗੱਲ ਕਰ ਰਹੇ ਹਾਂ ਆਪਾਂ। ਸਰਕਾਰ ਕਿਹਦੀ ਬਣੂਗੀ ਕਿਹਦੀ ਨਹੀਂ ਬਣੂਗੀ ਆਪਾਂ ਤਾਂ ਕੌਣ ਹੁੰਦੇ ਹਾਂ ਗੱਲ ਕਹਿਣ ਵਾਲੇ, ਇਹਦਾ ਸਮਾਂ ਹੀ ਦੱਸੂਗਾ। ਹਰਿਆਣਾ ਦੇ ਵਿੱਚ ਕਾਂਗਰਸ ਦੀ ਸਰਕਾਰ ਆਂਦੇ ਆਂਦੇ ਰਹਿ ਗਈ, ਆਪਣੇ ਸਾਹਮਣੇ ਹੈ ਸਾਰਾ ਕੁਛ। ਦੂਜਾ ਇਹਦਾ ਇੱਕ ਇਹ ਵੀ ਹੈ ਜੀ ਕਿ ਸ਼੍ਰੋਮਣੀ ਅਕਾਲੀ ਦਲ ਜਿਹੜੀ ਇੱਕ ਪੁਰਾਣੀ ਪਾਰਟੀ ਹੈ, ਪੰਥਕ ਪਾਰਟੀ ਹੈ, ਜਿਹੜੀ ਐਮਰਜੈਂਸੀ ਦੇ ਖਿਲਾਫ ਲੜਦੀ ਰਹੀ, ਸੰਘਰਸ਼ ਕਰਦੀ ਰਹੀ, ਗੁਰਦੁਆਰੇ ਆਜ਼ਾਦ ਕਰਾਉਂਦੀ ਰਹੀ, ਗੁਰਦੁਆਰਾ ਸੁਧਾਰ ਲਹਿਰ ਚਲਾਉਂਦੀ ਰਹੀ, ਜਿਨ੍ਹਾਂ ਦੀ ਇੱਕ ਧਾਰਮਿਕ ਬਾਡੀ ਹੈਗੀ ਹੈ SGPC, ਰਾਜਨੀਤਿਕ ਬਾਡੀ ਹੈਗੀ ਹੈ ਸ਼੍ਰੋਮਣੀ ਅਕਾਲੀ ਦਲ।
ਬਿਲਕੁਲ।
ਦੋਏ ਇੱਕੋ ਸਿੱਕੇ ਦੇ ਦੋਨੋਂ ਪਹਿਲੂ ਨੇ। ਪੰਜਾਬ ਦਾ ਇੱਕ ਵੱਡਾ ਕਿਸਾਨੀ ਵੋਟ ਬੈਂਕ ਇਹਨਾਂ ਦੇ ਨਾਲ ਜੁੜਿਆ ਹੋਇਆ।
ਤੇ ਆਖਰ ਇਹ ਹਾਲਾਤ ਕਿਉਂ ਹੋ ਗਏ ਸ਼੍ਰੋਮਣੀ ਅਕਾਲੀ ਦਲ ਨੂੰ? ਜੇਕਰ ਕੋਈ ਸਭ ਤੋਂ ਪਹਿਲਾਂ ਕੰਮ ਕਰਨ ਵਾਲਾ ਵੀ ਹੈ ਤਾਂ ਸ਼੍ਰੋਮਣੀ ਅਕਾਲੀ ਦਲ ਰਿਵਿਊ ਕਰੇ ਇਸ ਚੀਜ਼ ਦਾ ਕਿ ਜੇਕਰ ਅਸੀਂ ਅਰਸ਼ ਤੋਂ ਫਰਸ਼ ਤੱਕ ਆ ਗਏ ਤਾਂ ਇਹਦਾ ਕਾਰਨ ਕੀ ਹੈ? ਕੀ ਕਾਰਨ ਹੈ ਕਿ ਜਿਹੜੇ ਪੰਜਾਬ ਦੇ ਲੋਕ ਅੱਜ ਸਾਡੇ ਤੋਂ ਜਾਨ, ਕਦੇ ਸਾਡੇ ਤੋਂ ਜਾਨ ਵਾਰਦੇ ਸੀ, ਅੱਜ ਸਾਡੀ ਜਾਨ ਲੈਣ ਤੇ ਉਤਾਰੂ ਕਿਉਂ ਹੋ ਗਏ? ਇਸ ਗੱਲ ਦਾ ਜਿਹੜਾ ਰਿਵਿਊ ਹੈ, ਸ਼੍ਰੋਮਣੀ ਅਕਾਲੀ ਦਲ ਨੂੰ ਰਿਵਿਊ ਇਹ ਅਮਰ ਜੀ ਕਰਕੇ ਦੇਖ ਲੈਣਾ ਚਾਹੀਦਾ, ਪਤਾ ਲੱਗ ਜਾਊਗਾ ਕਿ ਗੱਲ ਕਿੱਥੇ ਖੜੀ ਹੈ, ਪਾਰਟੀ ਕਿੱਥੇ ਖੜੀ ਹੈ, ਕਿ ਸਾਡਾ ਨਾਪ ਤੋਲ ਕੀ ਹੈ। ਦੇਖੋ ਕਿ ਸ਼੍ਰੋਮਣੀ ਅਕਾਲੀ ਦਲ ਜਦੋਂ ਦੇਸ਼ ਦੇ ਵਿੱਚ ਐਮਰਜੈਂਸੀ ਲੱਗੀ, ਇੰਦਰਾ ਗਾਂਧੀ ਜੀ ਪ੍ਰਧਾਨ ਮੰਤਰੀ ਸੀ ਉਦੋਂ, ਤੇ ਉਹਨਾਂ ਨੇ ਐਮਰਜੈਂਸੀ ਦਾ ਐਲਾਨ ਕਰਤਾ, ਦੇਸ਼ ਦੇ ਵਿੱਚ ਰਾਤੋਂ ਰਾਤ ਹਾਲਾਤ ਬਦਲ ਗਏ।
ਜੀ
ਕਿਸੇ ਦੀ ਹਿੰਮਤ ਨਹੀਂ ਸੀ ਰਾਜਨੀਤਿਕ ਤੌਰ ਦੇ ਉੱਪਰ ਕਿ ਚੈਲੰਜ ਕਰ ਪਾਉਂਦਾ ਇਹਨਾਂ ਚੀਜ਼ਾਂ ਨੂੰ, ਪਰ ਸ਼੍ਰੋਮਣੀ ਅਕਾਲੀ ਦਲ ਸੜਕਾਂ ਦੇ ਉੱਪਰ ਆਇਆ। ਸ਼੍ਰੋਮਣੀ ਅਕਾਲੀ ਦਲ ਸੜਕਾਂ ਦੇ ਉੱਪਰ ਆ ਕੇ ਲੜਿਆ ਕਿ ਇਹ ਅਸੀਂ ਬਰਦਾਸ਼ਤ ਨਹੀਂ ਕਰਾਂਗੇ, ਸਾਨੂੰ ਜੇਲ੍ਹਾਂ ਭਰਨੀਆਂ ਮਨਜ਼ੂਰ ਨੇ, ਸਾਨੂੰ ਕੈਦਾਂ ਕੱਟਣੀਆਂ ਮਨਜ਼ੂਰ ਨੇ, ਪਰ ਅਸੀਂ ਐਮਰਜੈਂਸੀ ਦੇ ਖਿਲਾਫ ਜਿਹੜੀ ਲੜਾਈ ਹੈ ਇਹ ਲੜਾਈ ਅਸੀਂ ਵਿੱਢਾਂਗੇ, ਲੜਾਂਗੇ ਵੀ। ਹੋਇਆ ਵੀ ਸਾਰਾ ਕੁਛ ਉਹ। ਜਦੋਂ ਅਸੀਂ ਇੱਥੇ ਦੇਸ਼ ਦੀ ਰਾਜਨੀਤਿਕ ਹਿਸਟਰੀ ਦੇ ਉੱਪਰ ਨਿਗਾਹ ਮਾਰਦੇ ਹਾਂ ਤਾਂ ਐਮਰਜੈਂਸੀ ਦੇ ਉਸ ਘੁੱਪ ਹਨੇਰੇ ਦੇ ਵਿੱਚ ਜੇਕਰ ਕੋਈ ਚਾਨਣ ਸੀ, ਉਹ ਚਾਨਣ ਸੀ ਪੰਜਾਬ। ਅੱਜ ਵੀ ਦੇਸ਼ ਦੇ ਵਿੱਚ ਜਦੋਂ ਉਦਾਹਰਨਾਂ ਦਿੱਤੀ ਜਾਂਦੀਆਂ ਨੇ ਤਾਂ ਪੰਜਾਬ ਦੀ ਉਦਾਹਰਨ ਦਿੱਤੀ ਜਾਂਦੀ ਹੈ ਕਿ ਪੰਜਾਬ ਐਮਰਜੈਂਸੀ ਦੇ ਖਿਲਾਫ ਲੜਿਆ। ਉਸ ਸੈਂਸਰਸ਼ਿਪ ਵਾਲੇ ਮਾਹੌਲ ਦੇ ਵਿੱਚ ਵੀ ਪੰਜਾਬ ਨੇ ਹਿੰਮਤ ਕੀਤੀ ਬੋਲਣ ਦੀ। ਅੱਜ ਜੇਕਰ ਆਪਾਂ ਦੇਖਦੇ ਹਾਂ ਕਿ ਦੇਸ਼ ਦੀ ਰਾਜਨੀਤਿਕ ਪਾਰਟੀ ਹੈ ਬੀਜੇਪੀ, ਉਹ ਵੀ ਉਦਾਹਰਨਾਂ ਦਿੰਦੇ ਨੇ ਕਿ ਪੰਜਾਬ ਐਮਰਜੈਂਸੀ ਦੇ ਖਿਲਾਫ ਲੜਿਆ ਸੀ, ਤਾਂ ਆਹ ਚੀਜ਼ਾਂ ਜ਼ਰੂਰ ਹੈਗੀਆਂ ਨੇ।
ਬਿਲਕੁਲ
ਪਰ ਅੱਜ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਫਿਊਚਰ ਹੈ, ਉਹ ਫਿਊਚਰ ਤਾਂ ਉਦੋਂ ਹੀ ਹੋਊਗਾ ਜਿਹੜੇ ਪਿਛਲੇ ਟੋਏ ਜੇਕਰ ਭਰ ਹੋਣਗੇ। ਜੇਕਰ ਟੋਏ ਨਹੀਂ ਤੁਸੀਂ ਭਰ ਸਕਦੇ, ਘੱਟੋ ਘੱਟ ਤੁਸੀਂ ਇੱਕ ਰਿਵਿਊ ਕਰੋ ਕਿ ਤੁਹਾਡੇ ਹਾਲਾਤ ਕੀ, ਹਾਲਾਤ ਜਿਹੜੇ ਬਣੇ, ਹਾਲਾਤ ਇਹ ਕਿਉਂ ਬਣੇ ਤੁਹਾਡੇ, ਤੇ ਜੇਕਰ ਤੁਸੀਂ ਫਿਊਚਰ ਦੇ ਵਿੱਚ ਰਾਜਨੀਤੀ ਦੇ ਵਿੱਚ ਅੱਗੇ ਵਧਣਾ ਚਾਹੁੰਦੇ ਹੋ, ਜਿਹੜੀਆਂ ਪਿਛਲੀਆਂ ਗਲਤੀਆਂ ਹੋਈਆਂ ਨੇ ਇਹਨਾਂ ਗਲਤੀਆਂ ਸਿੱਖੇ ਸ਼੍ਰੋਮਣੀ, ਸਿੱਖ ਕੇ ਅੱਗੇ ਵਧੇ। ਸ਼੍ਰੋਮਣੀ ਅਕਾਲੀ ਦਲ ਦਾ ਸਕੋਪ ਹੈ, ਇਹਦੇ 'ਚ ਕੋਈ ਦੋ ਰਾਵਾਂ ਨਹੀਂ। ਸਕੋਪ ਐਜ਼ ਏ ਖੇਤਰੀ ਪਾਰਟੀ, ਨਾ ਕਿ ਐਜ਼ ਇੱਕ ਇਹੋ ਜਿਹੀ ਪਾਰਟੀ ਜਿਹੜੀ ਆਪਣੇ ਆਪ ਨੂੰ ਲੋਕਾਂ ਤੋਂ ਮਤਲਬ ਜਦੋਂ 7 ਤੋਂ 17 ਤੱਕ ਰਹੇ ਉਦੋਂ ਇੱਕ ਪਾਰਟੀ ਨਹੀਂ, ਇੱਕ ਤੁਸੀਂ ਐਂ ਕਹਿ ਲਓ ਕਿ ਧਾੜਵੀਆਂ ਦਾ ਮਾਹੌਲ ਬਣਿਆ ਹੋਇਆ ਸੀ। ਠੀਕ ਹੈ, ਵੱਡੇ ਲੀਡਰ ਹੁੰਦੇ ਨੇ, ਉਹਨਾਂ ਤੱਕ ਸਾਰੀਆਂ ਗੱਲਾਂ ਜਾਂਦੀਆਂ ਨਹੀਂ, ਜਿਹੜੇ ਦੂਜੀ ਕਤਾਰ ਦੇ ਲੀਡਰ ਨੇ, ਤੀਜੀ ਕਤਾਰ ਦੇ ਲੀਡਰ ਨੇ, ਇਹ ਬੜਾ ਕੁਛ ਕਰਦੇ ਨੇ। ਸੋ ਜੇਕਰ ਚਾਹੁੰਦੀ ਹੈ ਸ਼੍ਰੋਮਣੀ ਅਕਾਲੀ ਦਲ ਕਿ ਅਸੀਂ ਪੰਜਾਬ ਦੇ ਮੁੱਦਿਆਂ ਨੂੰ ਚੱਕਣਾ, ਤਾਂ ਲੋਕਾਂ ਨੂੰ ਭਰੋਸੇ ਦੇ ਵਿੱਚ ਲੈਣਾ ਪਊਗਾ। ਭਰੋਸੇ ਦੇ ਵਿੱਚ ਲੋਕ ਉਦੋਂ ਆਉਣਗੇ ਜਦੋਂ ਤੁਸੀਂ ਪਹਿਲਾਂ ਆਪਣੀਆਂ ਗਲਤੀਆਂ ਤੋਂ ਸਿੱਖੋਗੇ, ਲੋਕਾਂ ਦੇ ਵਿੱਚ ਇਹ ਗੱਲ ਜਤਾਓਗੇ, ਜਾ ਕੇ ਸੰਘਰਸ਼ ਕਰੋਗੇ, ਸੱਥਾਂ ਦੇ ਵਿੱਚ ਜਾਓਗੇ, ਪਿੰਡਾਂ ਦੇ ਵਿੱਚ ਜਾਓਗੇ, ਲੋਕਾਂ ਦੇ ਹੱਕਾਂ ਦੇ ਲਈ ਲੜੋਗੇ, ਪੰਜਾਬ ਦੀਆਂ ਮੰਗਾਂ ਦੀ ਆਵਾਜ਼ ਬੁਲੰਦ ਕਰੋਗੇ, ਕਿਸਾਨੀ ਦੇ ਮਨਾਂ ਦੇ ਵਿੱਚ ਬਸੋਗੇ, ਫਿਰ ਉਦੋਂ ਕੁਛ ਬਣੂਗਾ, ਨਹੀਂ ਧੱਕੇ ਨੇ ਖਾ ਰਹੇ ਨੇ। ਜੀ ਅਮਨ ਜੀ।
ਜੀ ਬਿਲਕੁਲ। ਸੋ ਦੋਸਤੋ, ਇਹ ਸੀ ਸਾਡੀ ਗੱਲਬਾਤ ਪੰਜਾਬ ਦੀ ਇੱਕ ਬਹੁਤ ਵੱਡੀ ਖੇਤਰੀ ਪਾਰਟੀ ਬਾਰੇ, ਜੋ ਕਿ ਅੱਜ ਦੇ ਸਮੇਂ ਵਿੱਚ ਲਗਭਗ ਹਾਸ਼ੀਏ ਤੇ ਚਲੀ ਗਈ ਹੈ। ਹੁਣ ਦੇਖਦੇ ਹਾਂ ਅੱਗੇ ਕੀ ਕੀ ਘਟਨਾਕ੍ਰਮ ਵਾਪਰਦੇ ਨੇ ਤੇ ਕਿਵੇਂ ਇਹਨਾਂ ਦੀ ਵਾਪਸੀ ਹੁੰਦੀ ਹੈ ਜਾਂ ਨਹੀਂ ਹੁੰਦੀ ਹੈਗੀ, ਅੱਗੇ ਜਾ ਕੇ ਕੀ ਹੋਊਗਾ ਉਹ ਸਾਰਾ ਆਪਾਂ ਡਿਸਕਸ ਕਰਦੇ ਰਹਾਂਗੇ ਨਵੇਂ ਨਵੇਂ ਟੌਪਿਕ ਲੈ ਕੇ। ਧੰਨਵਾਦ।
ਜੀ, thank you.